ਹੈਲੋ ਦੋਸਤੋ, welcome back to my YouTube channel. ਮੈਂ ਮਨਦੀਪ ਲਸੋਈ। ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਨਪਦਾ ਪਾਤਸ਼ਾਹੀ ਪਹਿਲੀ ਅਤੇ ਛੇਵੀਂ ਕਾਰ ਸੇਵਾ ਚੱਲਦੀ ਆ ਅੰਦਰ। ਲੰਗਰ ਹਾਲ ਬਣ ਚੁੱਕਿਆ, ਲਪਾਈ। ਇਤਿਹਾਸਕ ਗੁਰਦੁਆਰਾ ਹੈ ਗੁਰਦੁਆਰਾ ਸ੍ਰੀ ਸੱਲਿਆਣਾ ਸਾਹਿਬ, ਪਾਤਸ਼ਾਹੀ ਪਹਿਲੀ ਅਤੇ ਛੇਵੀਂ, ਨਗਰ ਲਸੋਈ। ਥੱਲੇ ਭੋਰਾ ਸਾਹਿਬ, ਇੱਥੇ ਦੋ ਤਲਵਾਰਾਂ ਪਈਆਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ, ਮੀਰੀ ਅਤੇ ਪੀਰੀ ਦੀ। ਗੁਰੂ ਨਾਨਕ ਦੇਵ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੋਟੋ ਲੱਗੀ ਹੋਈ ਹੈ ਅੰਦਰ ਜੀ। ਆ ਪਵਿੱਤਰ ਫਲਾਹੀ ਸਾਹਿਬ, ਇਸ ਦੀ ਦਾਤਣ ਕੀਤੀ ਸੀ ਗੁਰੂ ਸਾਹਿਬ। ਕਿਸੇ ਨੇ ਕਾਰ ਸੇਵਾ ਦੇ ਵਿੱਚ ਆਪਦਾ ਹਿੱਸਾ ਪਾਉਣਾ ਤਾਂ ਉਹ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰ ਸਕਦਾ। ਵਾਹਿਗੁਰੂ ਜੀ। ਲੰਗਰ ਹਾਲ ਬਣ ਚੁੱਕਿਆ, ਲਪਾਈ ਦਾ ਕੰਮ ਚੱਲ ਰਿਹਾ, ਫਰਸ਼ ਰਹਿ ਗਿਆ ਫਿਰ ਹੁਣ, ਇਸ ਬਾਅਦ ਚ ਫਰਸ਼ ਲੱਗੂਗਾ। ਲੰਗਰ ਹਾਲ ਬਹੁਤ ਖੁੱਲ੍ਹਾ ਹੋ ਗਿਆ ਹੁਣ ਤਾਂ, ਜਿੰਨੀ ਮਰਜ਼ੀ ਸੰਗਤ ਪ੍ਰਸਾਦਾ ਛਕੇ ਬਹਿ ਕੇ। ਬਾਹਰੋਂ ਕਰਤੀ ਲਪਾਈ, ਸਾਰੀ ਲਪਾਈ ਹੋ ਗਈ ਇੱਧਰੋਂ ਦਾ, ਅੰਦਰੋਂ ਰਹਿ ਗਈ ਬਸ। ਉਦੋਂ ਬਾਅਦ ਚ ਫਰਸ਼ ਲੱਗੂ ਥੱਲੇ।